ਅੱਛਾ, ਆਟੋਮੈਟਿਕ ਸਿਸਟਮ ਆ ਗਿਆ ਇਹ।
ਸੈਂਸਰ ਗੰਨ ਆ, ਜਿੱਥੇ ਗੰਨ ਰੋਕ ਦੇਂਗੇ ਉੱਥੇ ਰੁਕ ਜੂਗੀ।
ਉੱਥੇ ਹੀ ਰੁਕ ਜੂਗੀ।
ਹਾਂ, ਸੈਂਸਰ ਨੂੰ ਜਿੱਥੇ ਕਰ ਦਾਂਗੇ ਆਪਾਂ।
ਇਹ ਕਿੰਨਾ ਵੀ ਨਾਲ ਜਗਾੜ ਢੋਲ ਜਾ ਇਹ?
ਇਹ ਪਚਾਨਵੇਂ ਹਜ਼ਾਰ ਦਾ।
ਇਹ ਪਚਾਨਵੇਂ ਹਜ਼ਾਰ ਦਾ ਜੀ।
ਅੱਛਾ, ਬੈਠਣ ਬੁੱਠਣ ਚ ਜਮਾ ਸਹੀ ਆ। ਅੱਛਾ, ਵੀ ਇੱਥੋਂ ਸਪਰੇਅ ਵੱਧ ਘੱਟ ਕਰਨ ਨੂੰ ਆ ਹਨਾ। ਬਾਕੀ ਬਾਈ ਲੈ ਵੀ ਸੱਜਣੋ, ਅੱਜ ਨਾ ਬੀਕੇ ਬੂਮ ਸਪਰੇਅਰ ਵਾਲਿਆਂ ਦੇ ਡੱਬਵਾਲੀ ਖੜੇ ਆ ਆਪਾਂ। ਤੁਸੀਂ ਆਹ ਬੂਮਰ ਦੇਖੋ ਬਾਈ, ਕਿੱਡਾ ਜ਼ਬਰਦਸਤ ਬਣਾਇਆ ਹੋਇਆ, ਫੋਰ ਬਾਈ ਫੋਰ ਟਰੈਕਟਰ ਆ ਤੇ ਮੈਨੂੰ ਐ ਲੱਗਦਾ ਵੀ ਕਪੈਨ ਤੋਂ ਵੀ ਉੱਚਾ ਹੋਊਗਾ ਨਾ ਓਏ। ਕਪੈਨ ਜਿੱਡਾ ਯਾਰ ਫੋਰ ਬਾਈ ਫੋਰ ਬਾਈ ਕਹਿੰਦਾ ਖੇਤ ਖੂਤ ਕਿਵੇਂ ਮਰਜ਼ੀ ਲਈ ਫਿਰਿਓ, ਖੁੱਭਣ ਵਾਲਾ ਤਾਂ ਕੋਈ ਸਿਸਟਮ ਹੀ ਨਹੀਂ। ਤੇ ਬਾਕੀ ਤੁਹਾਨੂੰ ਸਾਰਾ ਉੱਪਰ ਚੜ੍ਹ ਕੇ ਦਿਖਾਉਣੇ ਆ। ਲਗਭਗ ਕਿੰਨੇ ਫੁੱਟ ਉੱਚਾ ਹੋਇਆ ਤਾਂ ਬੜਾ ਨਜਾਇਜ਼ ਉੱਚਾ ਯਾਰ ਹਨਾ ਓਏ।
ਨਹੀਂ ਬਾਈ, ਜਮਾ ਸੈੱਟ ਹੈ, ਇੰਨਾ ਉੱਚਾ।
ਹੈ ਵੀ ਝੋਨੇ ਝੋਨੇ ਚ ਐ ਨਹੀਂ ਵੀ ਖੁੱਭ ਜੂ ਹਨਾ।
ਹੋਊਗਾ ਹੋਊਗਾ ਨਹੀਂ, ਫੋਰ ਬਾਈ ਫੋਰ ਆ ਮਸ਼ੀਨ।
ਟਰੈਕਟਰ ਕਿਹੜਾ ਯਾਰ ਆਹ ਬਾਈ? ਟਰੈਕਟਰ ਦੱਸਿਓ ਆ ਕਿਹੜਾ ਗਾ?
ਇਹ ਪ੍ਰਦੀਪ।
ਪ੍ਰਦੀਪ ਸੱਤ ਸੌ ਸਤੱਤਰ ਬੂਮ ਸਪਰੇਅਰ ਹੀ ਲਿਖਿਆ ਪਿਆ ਯਾਰ ਸਪੈਸ਼ਲ, ਮੈਨੂੰ ਲੱਗਦਾ ਆਪ ਦੀ ਸ਼ੋਅ ਬਣਾਈ ਆ।
ਮੈਂ ਇਹਦਾ ਬਾਈ ਰੰਗ ਹੀ ਕਰੇਗਾ।
ਤੇ ਇੱਕ ਆ ਬਾਈ ਪਿੱਛੇ ਦੇਖ ਲਓ, ਮਹਿੰਦਰਾ ਟਰੈਕਟਰ ਤੇ ਸੈੱਟ ਤਿਆਰ ਹੋਈ ਜਾਂਦਾ ਹੈਗਾ। ਓਏ ਆ ਡੀਆਈ ਤੇ ਵੀ ਆ ਦੇਖ, ਮਹਿੰਦਰਾ ਵਾਲਿਆਂ ਤੇ ਵੀ ਉਹੀ ਜਮਾ ਸੇਮ ਸਿਸਟਮ ਤਿਆਰ ਕਰੀ ਜਾਂਦੇ ਆ, ਬਹੁਤ ਉੱਚਾ। ਤੇ ਪਿੱਛੇ ਗੋਲ ਟੈਂਕੀ ਧਰੀ ਆ ਦੋ ਹਜ਼ਾਰ ਲੀਟਰ ਵਾਲੀ।
ਘੱਟ ਰੇਟ ਤੇ ਥੋੜਾ।
ਇਹ ਘੱਟ ਰੇਟ ਵਾਲਾ ਹੋਊ ਆ ਥੋੜਾ ਜਿਹਾ, ਬਾਈ ਕਹਿੰਦਾ ਜ਼ਿਆਦਾ ਰੇਟ ਵਾਲਾ ਹੋਊਗਾ। ਬਾਕੀ ਕਹਿੰਦਾ ਹਜੇ ਜਮਾ ਸਾਰੇ ਸੈੱਟ ਤਿਆਰ ਹੋ ਜਾਣ ਦੇ, ਰੇਟ ਉਦੋਂ ਬਾਅਦ ਚ ਦੱਸਾਂਗੇ। ਅੱਜ ਆਪਾਂ ਵੈਸੇ ਹੀ ਆਏ ਸੀ, ਇੱਕ ਸ਼ੌਂਕ ਨੂੰ ਬਣਾਤੀ। ਤੇ ਆ ਪਰੇ ਹੋਈ ਬਾਈ ਦਾ ਨੰਬਰ ਦੱਸੋਗੇ ਇੱਥੇ? ਆਹ ਨੰਬਰ ਚੱਲੀ ਜਾਂਦਾ ਬਾਈ, ਪਚਾਨਵੇਂ ਚਾਰ ਸੌ ਸੋਲਾਂ ਪੈਂਤੀ ਤਿੰਨ ਸੌ ਤੇਤੀ।
ਆ ਮੈਂ ਨਾਲ ਵਾਲੀ ਸੀਟ ਤੇ ਬੈਠ ਕੇ ਬੈਠਣ ਨੂੰ ਵੀ ਥਾਂ, ਬੈਠ ਕੇ ਵੀ ਕਰਾ ਸਕਦਾ।
ਹਾਂ, ਜੇ ਕਿਸੇ ਨੂੰ ਐਂ ਜੇ ਲੱਗਦਾ ਵੀ ਬਾਈ ਸਪਰੇਅ ਸਹੀ ਨਹੀਂ ਪੈਂਦੀ, ਡਰਾਈਵਰ ਦੇ ਨਾਲ ਬਹਿ ਜਾਓ ਤੇ ਦੱਸ ਕੇ ਆਪਦਾ ਕਿਵੇਂ ਮਰਜ਼ੀ ਕਰਾਈ ਜਾਓ। ਗੱਲ ਕਰ ਜਿਹੜਾ ਰੇਟ ਦਾ, ਇਹ ਮੈਨੂੰ ਲੱਗਦਾ ਕਪੈਨ ਦੇ ਮੁੱਲ ਦਾ ਹੀ ਹੋਊਗਾ।
ਡਿਸਟ੍ਰੀਬਿਊਟਰ ਲੱਗਿਆ ਬਾਈ।
ਹੈ?
ਡਿਸਟ੍ਰੀਬਿਊਟਰ ਵੀ ਲੱਗਿਆ।
ਡਿਸਟ੍ਰੀਬਿਊਟਰ ਵੀ ਲੱਗੇ ਆ। ਬਾਕੀ ਯਾਰ ਸਿਰਾ ਚੀਜ਼ ਬਣਾਈ ਪਈ ਹੈ ਤਾਂ ਹਨਾ, ਇਹ ਕਿਸੇ ਵੱਡੇ ਫਾਰਮਰ ਦੇ ਜਾਊਗਾ ਮੱਲਾ। ਬੈਠਣ ਬੁੱਠਣ ਚ ਜਮਾ ਸਹੀ ਆ। ਅੱਛਾ, ਵੀ ਇੱਥੋਂ ਸਪਰੇਅ ਵੱਧ ਘੱਟ ਕਰਨ ਨੂੰ ਆ ਹਨਾ। ਬਾਕੀ ਬਾਈ ਦੁਕਾਨ ਵਾਲਾ ਕਹਿੰਦਾ ਜਦੋਂ ਜਮਾ ਤਿਆਰ ਹੋ ਗਿਆ ਨਾ, ਉਦੋਂ ਬਾਅਦ ਤੁਹਾਨੂੰ ਸਾਰਾ ਆਪਾਂ ਦੱਸਾਂਗੇ ਵੀ ਬਾਈ ਕਹਿੰਦਾ ਅੱਜ ਥੋੜਾ ਜਿਹਾ ਜੇ ਪੇਂਡਿੰਗ ਚ ਪਿਆ, ਜਿਵੇਂ ਆਹ ਬਾਈ ਹੁੱਡ ਜਿਹਾ ਲਾ ਲਓ, ਕੀ ਚੀਜ਼ ਹੈ ਇਹਨੂੰ ਵੀ ਮੰਨ ਕੇ ਧੁੱਪ ਧੱਪ ਨਾ ਆਵੇ ਹਨਾ। ਛਤਰੀ ਸਾਰਾ ਫਰੇਮ ਬਣਾਉਣਗੇ ਹਜੇ।
ਇਹ ਟੈਂਕੀ ਵੀ ਦਿਖਾ ਦੇ।
ਤਿਆਰ ਏ ਸਿੱਟਣ ਨੂੰ ਮੂਰੇ ਬਾਈ। ਕੁੱਲ ਮਿਲਾ ਕੇ ਯਾਰ ਰੁਪਿਆ ਲੱਗ ਜੂਏ ਤੇ ਮੇਰੇ ਹਿਸਾਬ ਨਾਲ ਅੱਠ ਦਸ ਲੱਖ ਦਾ ਸਿਸਟਮ ਹੈ ਇਹ। ਸਾਢੇ ਛੇ ਦਾ ਤਾਂ ਯਾਰ ਉੱਪਰ ਉੱਪਰ ਸਿਸਟਮ ਆ ਬਾਈ ਕਹਿੰਦਾ ਸਾਰਾ, ਜਿਵੇਂ ਆਹ ਸਪਰੇਅ ਵਾਲੀ ਟੈਂਕੀ ਹੋ ਗਈ, ਉੱਪਰ ਹੁੱਡ ਹੋ ਗਿਆ, ਟਾਇਰ ਹੋ ਗਏ ਚਾਰੇ, ਤੇ ਇਹ ਗੱਲਬਾਤ ਆ।
ਬਾਕੀ ਨਹੀਂ ਹੁਣ ਕਿੰਨਾ ਹੋਰ
ਅੱਛਾ, ਬੋਲੀ ਦੇ ਇਹ ਆਟੋਮੈਟਿਕ ਆ ਗਿਆ।
ਬਾਈ ਕਹਿੰਦਾ ਯਾਰ ਟੌਰ ਨਹੀਂ ਕੱਢੀ ਮੇਰੀ।
ਇਹ ਆਟੋਮੈਟਿਕ ਆ, ਆਟੋਮੈਟਿਕ ਗਨ।
ਉਹ ਤੂੰ ਸਾਈਡ ਤੇ ਬੋਲੀ ਜਾ, ਇੱਥੇ ਖੜ ਜਾ, ਕੋਈ ਨਹੀਂ। ਅੱਛਾ, ਆਟੋਮੈਟਿਕ ਸਿਸਟਮ ਆ ਗਿਆ ਇਹ,
ਸੈਂਸਰ ਗਨ ਆ, ਜਿੱਥੇ ਗਨ ਰੋਕ ਦੇਂਗੇ ਉੱਥੇ ਰੁਕ ਜੂਗੀ।
ਉੱਥੇ ਹੀ ਰੁਕ ਜੂਗੀ।
ਹਾਂ, ਸੈਂਸਰ ਨੂੰ ਜਿੱਥੇ ਕਰ ਦਾਂਗੇ ਆਪਾਂ।
ਇਹ ਇਹ ਕਿੰਨੇ ਦਾ ਵੀ ਕਿੰਨਾ ਜਗਾੜ ਢੋਲ ਜਾ ਇਹ?
ਆਹ ਸੈਂਸਰ ਇਹ ਪਚਾਨਵੇਂ ਹਜ਼ਾਰ ਦਾ ਜੀ।
ਇਹ ਪਚਾਨਵੇਂ ਹਜ਼ਾਰ ਦਾ। ਅੱਛਾ ਅੱਛਾ, ਇਹ ਸੈਂਸਰ ਸਿਸਟਮ ਆ ਵੀ ਇੱਥੇ ਸੈੱਟ ਕਰਤਾ, ਉੱਥੇ ਚੱਲੀ ਜਾਣਾ ਇਹਨੇ।
ਸੈਂਸਰ ਆ ਸੈਂਸਰ ਜਿਹੜੇ ਉਹ ਫਿਰ ਦੇ ਥੱਲੇ ਘੁੰਮੀ
ਠੀਕ ਆ।
ਇਹ ਗਨ ਉਹ ਘੁੰਮ ਲੂਗੀ।
ਜਾਂਦਾ,
ਤੇ ਜਿਹੜਾ ਵੈਸੇ ਇਹ ਕਾਹਦੇ ਵਾ?
ਉਹ ਬਾਗ ਵਾਸਤੇ ਹੈ ਜੀ।
ਅੱਛਾ, ਇਹ ਬਾਗ ਵਾਸਤੇ ਆ ਗਿਆ।
ਉੱਚਾ ਚੜਾਉਂਦਾ ਤਾਂ। ਹਾਂ,
ਤੇ ਜਿਹੜੇ ਬਾਈ ਆਹ ਤਵੀਆਂ ਦੀ ਗੱਲ ਕਰ ਗਿਆ, ਆਹ ਕਿਵੇਂ ਆ?
ਬਾਗ
ਇਹਦਾ ਬਾਈ ਤਵੀਆਂ ਦਾ ਸੈੱਟ ਆ ਨਾ, ਇਹਦਾ ਕੀ ਰੇਟ ਆ? ਜਮਾ ਜਾਇਜ਼ ਆ ਮਾਰਜਨ ਵੀ ਇੰਨੇ ਦੀਆਂ ਦੇ ਦੋਗੇ ਤੁਸੀਂ ਵੀ?
ਇਹ
ਜਮਾ ਕੀ ਕੁਆਲਿਟੀ ਦੇ ਕਿਹੜੇ ਤਵੇ ਲੱਗੇ ਆ? ਤੇ
ਇਹਦੇ ਕਾਸਕੋ ਦਾ ਤਵਾ ਲੱਗਿਆ ਇੰਗਲੈਂਡ ਦਾ ਜੀ।
ਕਾਸਕੋ ਦਾ, ਇੰਗਲੈਂਡ ਦਾ।
ਕਾਸਕੋ ਇੰਗਲੈਂਡ ਵਾਲਾ ਜੀ, ਹਾਂਜੀ, ਬਰਾਊਨ ਸਟੀਲ ਵਾਲਾ।
ਠੀਕ ਠੀਕ ਹੈ।
ਤੇ ਬੈਰਿੰਗ ਬਹੁਤ ਵੱਡੇ ਸੀ, ਤੇਤੀ ਦੋ ਸੌ ਪੰਦਰਾਂ ਦੇ ਬੈਰਿੰਗ ਆ।
ਤੇਤੀ ਦੋ ਸੌ ਪੰਦਰਾਂ ਦੇ।
ਹਾਂਜੀ, ਤੇ ਚੌਰਸ ਛਾਪਟ ਪਾਈ ਹੋਈ ਅੰਦਰ ਇਹਦੇ।
ਅੱਛਾ, ਸ਼ਾਫਟ ਚੌਰਸ ਪਾਈ ਹੈ। ਆਹ ਦੇਖ ਲਓ ਬਈ, ਤਵੀਆਂ ਦਾ ਸੈੱਟ ਆ ਬਾਈ ਦਾ, ਜਮਾ ਜ਼ਬਰਦਸਤ ਫੁੱਲ ਹਾਈ ਕੁਆਲਿਟੀ ਦਾ ਕੰਮ ਕਰਿਆ ਹੋਇਆ ਬਾਈ ਨੇ। ਤੇ ਆਹ ਬਾਈ ਹੋਰਿਆਂ ਦਾ ਨੰਬਰ ਚੱਲੀ ਜਾਂਦਾ, ਕਿਸੇ ਵੀ ਭਰਾ ਨੇ ਕੋਈ ਵੀ ਜੇ ਸੰਦ ਲੈਣਾ ਤਾਂ ਆਹ ਨੰਬਰ ਤੇ ਕੰਟੈਕਟ ਕਰ ਲਿਓ, ਪਚਾਨਵੇਂ ਚਾਰ ਸੌ ਸੋਲਾਂ ਪੈਂਤੀ ਤਿੰਨ ਸੌ ਤੇਤੀ।
ਉਹ ਤਾਂ ਹਾਂ ਦਿਖਾ ਦੇ ਵੀ ਵਾਲਾ ਤਾਂ ਤਾਂ ਵਾਲਾ ਦਿਖਾ।
ਤੇ ਬਾਕੀ ਇਹ ਮਲੋਟ ਰੋਡ ਦੇ ਉੱਤੇ ਹੀ ਆ ਨਾ ਸ਼ਾਪ,
ਹਾਂ ਹਾਂ, ਚੌਂਕ ਦੇ ਨੇੜੇ ਹੀ ਆ ਬਸ ਮੇਨ ਬਠਿੰਡਾ ਚੌਂਕ ਤੋਂ।
ਬੀ ਕੇ ਬ੍ਰਦਰ ਚੌਂਕ ਦੇ ਜਮਾ ਕੋਲ ਹੀ ਆ ਬਾਈ ਯਾਰ। ਤਵੀਆਂ ਤਾਂ ਵਾਕਈ ਉਹ ਬਹੁਤ ਜ਼ਬਰਦਸਤ।